ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸ਼ਾਮ ਦਾ। ਮੈਂ ਧਰਦੀ ਹਾਂ ਹਾਰੇ 'ਚ ਜਿਹੜੀ ਹੈਗੀ ਹੈ ਮਿੱਸੀ ਦਾਲ। ਤੇ ਤੁਸੀਂ ਕਹੋਗੇ ਦਾਲ ਸਬਜ਼ੀ ਦਾਲ ਹਨਾ, ਸਾਡੇ ਵੱਧ ਖਾਂਦੇ ਨੇ ਮਿੱਸੀ ਦਾਲ। ਹਾਰੇ 'ਚੋਂ ਕੱਢਣ ਵਾਲੀ ਹੈ ਸਵਾਹ। ਹੁਣ ਆਪਾਂ ਕੱਢ ਦਾਂਗੇ ਪਹਿਲਾਂ ਸਵਾਹ ਹਨਾ। ਇਹਦੇ ਨਾਲ ਇਹ ਹੋ ਜਾਂਦਾ ਵੀ ਜਿਹੜਾ ਸੇਕ ਆ ਫਿਰ ਪ੍ਰੋਪਰ ਨਹੀਂ ਲੱਗੀ ਜਾਂਦਾ ਤਪਲੇ ਨੂੰ।
ਹੂੰ, ਹੁਣ ਪਹਿਲਾਂ ਸਬਜ਼ੀਆਂ ਹੀ ਚੱਲੀਆਂ ਨੇ।
ਨਾਲੇ ਹਾਂ, ਇਹ ਸਵਾਹ ਹੁਣ ਭਾਂਡੇ ਮਾਂਜਣ ਦੇ ਕੰਮ ਆ ਜੂ। ਇਹ ਚੋਂ ਛਾਣ ਕੇ ਨਾ ਥੋੜੀ ਜਿਹੀ ਰੱਖ ਲਾਂਗੇ ਵਧੀਆ ਵਧੀਆ। ਫਿਰ ਜਿਹੜੇ ਭਾਂਡੇ ਇਹਦੇ ਨਾਲ ਸਾਫ਼ ਕਰਨੇ ਨੇ, ਕਿਉਂਕਿ ਜਲਦੀ ਵਾਲੇ ਤਾਂ ਕਰ ਲੈਨੇ ਆ ਇਹ ਉਹਦੇ ਨਾਲ ਸਾਫ਼ ਸਾਬਣ ਨਾਲ। ਇਹ ਚੋਂ ਮੈਂ ਕੁਛ ਡੱਬੇ 'ਚ ਪਾ ਲੈਣੀ ਹੁੰਦੀ ਆ ਛਾਣ ਕੇ, ਤੇ ਬਹੁਤ ਵਧੀਆ ਭਾਂਡੇ ਸਾਫ਼ ਹੁੰਦੇ ਨੇ, ਬਹੁਤ ਚਮਕ ਆਉਂਦੀ ਆ। ਟੂਟੀਆਂ ਵਗੈਰਾ ਤੋਂ ਸਾਫ਼ ਕਰਨੀਆਂ ਹੁੰਦੀਆਂ ਨੇ, ਸਾਰੇ ਦਾਗ ਦੂਗ ਮਤਲਬ ਉਹਨਾਂ ਦੇ ਉੱਤਰ ਜਾਂਦੇ ਨੇ।
ਹਾਂ।
ਫੇਰ ਜਾਣਾ ਫਾਰਮ 'ਚ, ਫਾਰਮ ਦੀ ਸਫਾਈ ਕਰਨੀ ਆ। ਤੇ ਦਾਲ ਹਾਰੇ 'ਚ ਧਰ ਦਿੰਨੇ ਆ। ਲਓ ਜੀ, ਆ ਦੇਖੋ ਗੋਹੇ ਲਾਤੇ ਇਸ ਢੰਗ ਨਾਲ। ਪਹਿਲਾਂ ਸਵਾਹ ਕੱਢਣ ਵਾਲੀ ਸੀ, ਕਾਫੀ ਉੱਚਾ ਜਿਹਾ ਹੋਇਆ ਪਿਆ ਸੀਗਾ। ਹੁਣ ਅਜੇ ਤਪਲਾ ਵਿੱਚ ਵਿੱਚ ਰਹਿ ਜਾਊਗਾ। ਲਓ ਜੀ, ਜਿਹੜੀ ਅੱਗ ਸੀਗੀ ਭਖ ਗਈ, ਹੁਣ ਆਪਾਂ ਤਪਲਾ ਧਰ ਦਿੰਨੇ ਆ। ਦੇਖੋ ਅੱਜ ਤਪਲਾ ਵਿੱਚ ਵਿੱਚ ਰਹਿ ਗਿਆ। ਬਸ ਹੁਣ ਇਹ 'ਚ ਦਾਲ ਪਾ ਦਾਂਗੇ। ਦਾਲ ਹੈਗੀ ਹੈ ਮਿੱਸੀ, ਸਾਰੀਆਂ ਦਾਲਾਂ, ਰਾਜਮਾ, ਕਾਲੇ ਮਾਂ, ਛੋਲੇ, ਹਰੀ ਮੂੰਗੀ ਹਨਾ। ਜੇਕਰ ਇੱਕ ਕੱਦੂ ਹੋਵੇ ਥੋੜਾ ਜਿਹਾ, ਹੁਣ ਸਾਨੂੰ ਤਾਂ ਅੱਜ ਲਿਆਉਣ ਦੀ ਉਹ ਆ, ਜਦੋਂ ਆਪਣੇ ਲੱਗਣ ਲੱਗ ਗਏ ਫਿਰ ਛੋਟਾ ਜਿਹਾ ਕੱਦੂ ਪਾ ਦਿਆ ਕਰਾਂਗੇ। ਫਿਰ ਇਹਦੀ ਦਾਲ ਦੀ ਜਿਹੜੀ ਤਾਸੀਰ ਆ ਹਨਾ, ਇਦੋਂ ਵੀ ਠੰਡੀ ਹੋ ਜਾਂਦੀ ਆ। ਤੇ ਹੁਣ ਆਪਾਂ ਦਾਲਾਂ ਪਾਤੀ ਇਹਦੇ ਵਿੱਚ ਤੇ ਲੂਣ ਮਿਰਚ ਪਾ ਦਾਂਗੇ। ਲਓ ਜੀ, ਜਿੰਨਾ ਕੁ ਆਪਾਂ ਨੂੰ ਚਾਹੀਦਾ ਹਨਾ। ਮਿਰਚ ਮੈਂ ਘੱਟ ਹੀ ਪਾਉਂਗੀ, ਫਿਰ ਤੜਕਾ ਲਾਉਣ ਵੇਲੇ ਵੱਧ ਘੱਟ ਪੈ ਜੂ ਜਿਹੜਾ ਪਾਉਣਾ ਹੋਊਗਾ। ਹਲਦੀ ਪਾ ਦਿੰਨੇ ਆ। ਤੇ ਇੱਕ ਪਿਆਜ਼ ਮੋਟਾ ਮੋਟਾ ਕੱਟ ਕੇ ਜਾਂ ਹਰੀਆਂ ਮਿਰਚਾਂ, ਇੱਕ ਛੋਟਾ ਜਿਹਾ ਕੱਦੂ, ਇਹ ਚੀਜ਼ਾਂ ਆਪਾਂ ਪਾ ਸਕਦੇ ਹੁੰਨੇ ਆ। ਤੇ ਹੁਣ ਦਾਲ ਆ ਜਿਹੜੀ ਰਿੱਝੀ ਜਾਊ। ਤੇ ਹੁਣ ਚੱਲਦੀ ਆ ਜੀ। ਆ ਡੱਬੀ ਇੱਕ ਪਹਿਲਾਂ ਵਾਲੀ ਪਈ ਸੀ, ਇੱਕ ਅੱਜ ਹੋਰ ਚੱਕ ਲਿਆਂਦੀ। ਕਾਲਾ ਦੇ ਕੰਮ ਇਹੋ ਜਿਹੇ ਹੋ ਜਾਂਦੇ ਨੇ। ਚਲੋ ਇਧਰੋਂ ਬਸ ਉਧਰਲਾ ਕੰਮ ਆ ਉਹ ਕਰਦੇ ਆ। ਦਾਲ ਰਿੱਝੀ ਜਾਊ, ਹਾਰੇ ਚ ਨਾ ਐ ਸੌਖਾ ਰਹਿੰਦਾ। ਲਓ ਜੀ, ਹੁਣ ਆ ਗਏ ਫਾਰਮ 'ਚ, ਕਰਨੀ ਆ ਫਾਰਮ ਦੀ ਸਫਾਈ ਹਨਾ।
ਆ ਗਏ ਜੀ, ਆ ਗਏ।
ਤੇ ਦਾਲ ਧਰੀ ਆਂਦੀ, ਸ਼ਾਮ ਦਾ ਟਾਈਮ ਅੱਜ, ਸ਼ਾਮ ਨੂੰ ਜਿਹੜੀ ਵੀਡੀਓ ਸਟਾਰਟ ਸਟਾਰਟ ਕਰੀ ਆ। ਤੇ ਹੁਣ ਇੱਧਰ ਆਹ ਵਾਲੇ ਪੋਰਸ਼ਨ ਦੀ ਜਿਹੜੀ ਸਾਫ ਸਫਾਈ ਕਰਨੀ ਆ।
ਤੇ ਜ਼ਰੂਰੀ ਹੁੰਦੀ ਆ, ਹਨਾ। ਜਿਹੜੇ ਵੀਰ ਭੈਣ ਕਹਿੰਦੇ ਨੇ ਵੀ ਫਾਰਮ ਬਾਰੇ ਦੱਸੋ, ਹਨਾ, ਫਾਰਮ ਬਾਰੇ ਤਾਂ ਜੀ ਇਹੀ ਕਹਿ ਸਕਦੇ ਆ ਵੀ ਬਾਕੀ ਤੁਸੀਂ ਇਹ ਨਹੀਂ ਮੈਨੂੰ ਪਤਾ ਹੈਗਾ ਵੀ ਤੁਸੀਂ ਫਾਰਮ ਦੀ ਜਿਹੜੀ ਲੁੱਕ ਕਹਿੰਦੇ ਹੋ ਜਾਂ ਵੀ ਜਿਵੇਂ ਕਿੱਧਰਲੀ ਵਿੰਡੋ ਆ, ਕਿਹੜੇ ਸਾਈਡ ਲਾਉਣੀਆਂ ਨੇ ਜਾਂ ਕਿੰਨਾ ਏਰੀਆ ਲੈਣਾ, ਉਹ ਚੀਜ਼ ਪੁੱਛਣੀ ਆ, ਜਾਂ ਤੁਸੀਂ ਇਹ ਪੁੱਛਣਾ ਚਾਹੁੰਦੇ ਹੋ ਵੀ ਜਿਹੜਾ ਫਾਰਮ ਆ ਮਤਲਬ ਕਿਵੇਂ ਆਪਾਂ ਸਟਾਰਟ ਕਰ ਸਕਦੇ ਆ, ਕਿਵੇਂ ਆਪਾਂ ਵੱਧ ਤੋਂ ਵੱਧ ਜਿਹੜੀ ਹੈਗੀ ਆ ਇਨਕਮ, ਆਮਦਨ ਆਪਾਂ ਇਹ ਤੋਂ ਲੈ ਸਕਦੇ ਆ, ਹਨਾ। ਵੀ ਜਿਵੇਂ ਅੱਗੇ ਹੁਣ ਜਿਹੜਾ ਚੂਚਾ ਹੁਣ ਪੈਂਦਾ, ਆਉਣ ਵਾਲਾ ਟਾਈਮ ਆ ਜਿਹੜਾ, ਉਦੋਂ ਤੱਕ ਆਂਡੇ ਵਾਸਤੇ ਰੈਡੀ ਹੋ ਜਾਊਗਾ। ਤੇ ਹੁਣ ਜਿਹੜਾ ਪ੍ਰੋਪਰ ਟਾਈਮ ਆ, ਸਹੀ ਟਾਈਮ ਆ, ਕਿਉਂਕਿ ਜਦੋਂ ਆਪਾਂ ਇਸ ਤੋਂ ਬਾਅਦ ਆਪਾਂ ਚਿਕਸ ਲੈ ਪਾਵਾਂਗੇ ਤਾਂ ਫਿਰ ਉਹ ਸਰਦੀ ਦੇ ਮਿਡਲ 'ਚ ਜਾ ਕੇ ਤਿਆਰ ਰੈਡੀ ਹੋਊਗਾ। ਤੇ ਤਾਂ ਕਰਕੇ ਹੁਣ ਵਾਲੇ ਜਿਹੜੇ ਆਹ ਮੰਥ ਨੇ, ਹਨਾ, ਇਹ ਬਹੁਤ ਵਧੀਆ ਟਾਈਮ ਆ ਤੇ ਇਹ ਕਹਿ ਸਕਦੇ ਆ, ਹਨਾ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿਸ ਵਿਸ਼ੇ ਤੇ ਜਿਹੜਾ ਪੁੱਛਣਾ ਚਾਹੁੰਦੇ ਹੋ ਫਾਰਮ ਬਾਰੇ। ਤੇ ਬਾਕੀ ਇਹ ਤੁਹਾਨੂੰ ਦੱਸਤਾ ਵੀ ਇਹਦੀ ਸਫਾਈ ਕਿਵੇਂ ਜ਼ਰੂਰੀ ਆ, ਹਨਾ। ਬਾਕੀ ਸਾਰਾ ਦਿਨ ਆਪਾਂ ਆਪਣੀ ਵੀਡੀਓਜ਼ ਦੇ ਵਿੱਚ ਦਿਖਾਉਂਦੇ ਰਹਿੰਦੇ ਆ ਫਾਰਮ ਦਾ ਜਿਹੜਾ ਕੰਮ ਆ ਕਿਸ ਤਰ੍ਹਾਂ ਦਾ ਹੁੰਦਾ, ਹਨਾ, ਕਿਵੇਂ ਆਪਾਂ ਕਰ ਸਕਦੇ। ਜਿਵੇਂ ਹੁਣ ਅੱਗੇ ਸਰਦੀ ਦਾ ਟਾਈਮ ਆਊਗਾ, ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਜਿਹੜੀ ਇਹ ਐਗਸ ਹੁੰਦੇ ਨੇ, ਹਨਾ, ਉਹਨਾਂ ਨੂੰ ਕਿਵੇਂ ਆਪਾਂ ਜਦੋਂ ਕਲੈਕਟ ਕਰਨ ਤੋਂ ਲੈ ਕੇ ਉਹਨਾਂ ਦੀ ਸਾਫ਼ ਸਫਾਈ ਕਰਨ ਤੋਂ ਲੈ ਕੇ, ਹਨਾ, ਅੱਗੇ ਸੇਲ ਹੋਣ ਤੱਕ ਦਾ। ਵੈਸੇ ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਵੀ ਹੁੰਦਾ ਸੀ ਤੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਇਸ ਤੋਂ ਵੀ ਵਿਸਥਾਰ ਨਾਲ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਾਂਗੇ, ਜਿਹੜੇ ਵੀਰ ਭੈਣਾਂ ਇੰਟਰਸਟਡ ਨੇ, ਹਨਾ। ਤੇ ਬਹੁਤ ਆਪਣੇ ਕੋਲੇ ਆਉਂਦੇ ਵੀ ਨੇ, ਕਹਿੰਦੇ ਨੇ ਅਸੀਂ ਤੁਹਾਡੇ ਬਲੌਗ ਦੇਖਦੇ ਆ ਜਾਂ ਪੋਲਟਰੀ ਕਿੰਗ ਵਾਲਾ ਜਿਹੜਾ ਆਪਣਾ ਚੈਨਲ ਹੈ, ਜੇ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਆ, ਹਨਾ, ਉਹਨੂੰ ਸਬਸਕ੍ਰਾਈਬ ਕਰੋ ਜੀ, ਉਹ ਤੇ ਆਪਣੀਆਂ ਸਾਰੀਆਂ ਫਾਰਮ ਵਾਲੀਆਂ ਵੀਡੀਓ ਹੀ ਹੁੰਦੀਆਂ ਨੇ। ਤੇ ਹੁਣ ਅਸੀਂ ਸਾਰੀ ਆਹ ਸਾਫ਼ ਸਫਾਈ ਕਰਾਂਗੇ, ਇਹਨੂੰ ਸਾਰਾ ਚੰਗੀ ਤਰ੍ਹਾਂ ਇਹ ਸਾਫ਼ ਕਰਕੇ, ਜਿਵੇਂ ਉਸ ਦਿਨ ਉਹ ਵਾਲਾ ਪੋਰਸ਼ਨ ਕਰਿਆ ਸੀ, ਹੁਣ ਅੱਜ ਆਹ ਪੋਰਸ਼ਨ ਕਰਦੇ ਆ। ਇਸ ਤਰ੍ਹਾਂ ਇਕੱਠਾ ਕਰਕੇ, ਹਨਾ, ਦੋਨੋਂ ਜਾਣੇ ਇਹਨੂੰ ਸਾਰੇ ਨੂੰ ਚੱਕਾਂਗੇ। ਤੇ ਫਿਰ ਇਹ ਹੈ ਜਿਵੇਂ ਹੁਣ ਗਰਮੈਸ਼ ਦਾ, ਗਰਮੀ ਦਾ ਮੌਸਮ ਆ, ਹਨਾ, ਉਹਦੇ ਵਿੱਚ ਇਹ ਹੁੰਦਾ ਵੀ ਇਹਦੇ ਵਿੱਚ ਜਿਹੜੀ ਹੁਮਸ ਵਗੈਰਾ ਨਾ ਬਣੇ। ਹੁਣ ਤਾਂ ਵੈਸੇ ਸੁੱਕਾ ਡਰਾਈ ਮੌਸਮ ਚੱਲਦਾ ਤੇ ਤਾਂ ਕਰਕੇ ਸਫਾਈ ਦਾ ਥੋੜਾ, ਜਿਵੇਂ ਹੁਣ ਅੱਗੇ ਜਾ ਕੇ ਆਉਂਦਾ ਹੈਗਾ ਵੀ ਬਰਸਾਤਾਂ ਦਾ ਮੌਸਮ ਆਊਗਾ, ਉਦੋਂ ਹੁਮਸ ਵਗੈਰਾ ਤੋਂ ਬਹੁਤ ਬਚਾਅ ਰੱਖਣਾ। ਜਿਵੇਂ ਪਾਣੀ ਦਾ ਪ੍ਰਬੰਧ ਹੁੰਦਾ ਫਾਰਮ ਦੇ ਵਿੱਚ ਆਪਣਾ, ਹਨਾ, ਤੇ ਉਹਦੇ ਵਿੱਚ ਆਉਂਦਾ ਪਾਣੀ ਜਿਵੇਂ ਇਹ ਪੀਂਦੇ ਨੇ ਜਾਂ ਆਪਾਂ ਰੱਖਦੇ ਆ, ਹਨਾ, ਫਾਰਮ ਦੇ ਅਲੱਗ-ਅਲੱਗ ਸਿਸਟਮ ਹੁੰਦੇ ਨੇ, ਹਨਾ, ਜਿਵੇਂ ਆਪਾਂ ਵੀ ਕਿਹੜੇ ਢੰਗ ਦਾ ਆਪਣਾ, ਜਿਵੇਂ ਹੁਣ ਆਪਾਂ ਇੱਥੇ ਰੱਖਦੇ ਆ ਡਰਿੰਕਰਾਂ 'ਚ ਜਿਹੜਾ ਪਾਣੀ ਆ ਉਹ ਰੱਖਦੇ ਆ, ਤੇ ਉਹ ਰੱਖਣ ਵੇਲੇ ਜਾਂ ਇਹਨਾਂ ਦੇ ਪੀਣ ਵੇਲੇ ਚੁੰਝਾਂ ਨਾਲ ਥੋੜਾ ਮੋਟਾ ਗਿਰਦਾ ਰਹਿੰਦਾ, ਹਨਾ, ਉਹਦੇ ਨਾਲ ਜਿਹੜੀ ਹੈਗੀ ਆ ਹੁਮਸ ਜੀ ਬਣਦੀ ਆ, ਉਹ ਚੀਜ਼ ਤੋਂ ਜਿਹੜਾ ਫਾਰਮ ਨੂੰ ਬਚਾਉਣਾ ਹੁੰਦਾ, ਹਨਾ। ਤੇ ਹੋਰ ਤੁਸੀਂ ਦੱਸ ਦਿਓ ਕੁਛ ਗੱਲਾਂ।
ਬਸ ਠੀਕ ਹੈ, ਇਹਨੂੰ ਬਸ ਆਹ ਸਾਫ਼ ਕਰਕੇ ਬਾਹਰ ਕੱਢਣਾ, ਫਿਰ ਕਲੀ ਪਾਵਾਂਗੇ।
ਹੂੰ ਇਹ ਉਦਣ ਵਾਲੀ ਵੀਡੀਓ 'ਚ ਆਪਾਂ ਸਾਰਾ ਦਿਖਾਈ ਦਿੱਤਾ ਸੀਗਾ ਵੀ ਕਿਵੇਂ ਸਫਾਈ ਸਪਰੇਅ ਹੁੰਦੀ ਆ, ਹਨਾ।
ਕਲੀ ਕਲੀ ਪਊ, ਸਪਰੇਅ ਹੋਊਗੀ। ਹਾਂ, ਸਪਰੇਅ ਕਰਕੇ
ਤੇ ਬਾਕੀ ਤੁਸੀਂ ਉਹ ਚੈਨਲ ਤੇ ਦੇਖੋ। ਬਾਕੀ ਤੁਸੀਂ ਦੱਸ ਦਿਓ ਜੀ ਕਿਹੜੀ ਤੁਸੀਂ ਕਿਹੜੇ ਵਿਸ਼ੇ ਤੇ ਪੁੱਛਣਾ ਚਾਹੁੰਦੇ ਹੋ।
ਤੇ ਫੇਰ ਚੂਚਾ ਚੋ ਹੋ ਜਾਂਦਾ, ਉਹ ਇੱਕ ਦਿਨ ਤੋਂ ਲੈ ਕੇ ਆਪਾਂ ਸੇਲ ਕਰਦੇ ਹਾਂ ਦੋ ਮਹੀਨੇ ਤੱਕ ਦਾ ਵੀ ਚਾਹੀਦਾ ਜੇ ਕਿਸੇ ਨੂੰ, ਉਹਦੀ ਬੁਕਿੰਗ ਹੋ ਜਾਂਦੀ ਹੈ। ਠੀਕ ਹੈ ਨਾ? ਇਸ ਤਰ੍ਹਾਂ ਇਹਦਾ ਪਾਲਣ ਪੋਸ਼ਣ ਹੁੰਦਾ। ਇਹਨੂੰ ਪਹਿਲੀ ਵੈਕਸੀਨ ਲੱਗਦੀ ਹੈ, ਫਿਰ ਸੱਤ ਦਿਨ ਬਾਅਦ ਫੇਰ ਦਸ ਦਿਨ ਬਾਅਦ ਇਸ ਤਰ੍ਹਾਂ ਵੈਕਸੀਨ ਦਾ ਅਲੱਗ-ਅਲੱਗ ਸਮਾਂ ਹੁੰਦਾ।
ਹਾਂਜੀ, ਬਾਕੀ ਹੁਣ ਆਹ ਦੇਖੋ, ਹੁਣ ਇਹ ਸਾਰੀ ਸਫਾਈ ਹੋਊਗੀ, ਇਹਨੂੰ ਸਾਰਾ ਇਕੱਠਾ ਕਰਾਂਗੇ, ਇਕੱਠਾ ਕਰਕੇ ਚੱਕਾਂਗੇ, ਫਿਰ ਹਨਾ ਇਹਨੂੰ ਕਲੀ ਵਗੈਰਾ ਨਾਲ ਡਰਾਈ ਕਰਕੇ, ਫਿਰ ਜਿਵੇਂ ਆਪਾਂ ਨਿਊਜ਼ ਪੇਪਰ ਵਗੈਰਾ ਨਾਲ ਹਨਾ ਸਾਰਾ ਮਤਲਬ ਇਹਨੂੰ ਬਿਲਕੁਲ ਐਵੇਂ ਜੀ ਲੱਗਣ ਲੱਗ ਜੂ ਇੱਥੇ ਤੇ ਸਾਫ਼ ਕਰ ਦਾਂਗੇ।
ਪਹਿਲੇ ਦਿਨ ਅਖਬਾਰ ਵਿਛਾਉਣੀ।
ਤੇ ਹੁਣ ਠੀਕ ਹੈ ਜੀ, ਬਾਕੀ ਤੁਸੀਂ ਦੱਸਿਓ ਹਨਾ। ਤੇ ਹੁਣ ਆਪਾਂ ਇਹਨੂੰ ਕਰ ਲਈਏ ਸਾਫ਼। ਲਓ ਜੀ, ਦਾਲ ਜਿਹੜੀ ਹੈਗੀ ਤਪਲੇ ਤੋਂ ਬਾਹਰ ਨਿਕਲਣ ਲੱਗ ਗਈ ਹਨਾ, ਰਿੱਝਣ ਲੱਗ ਗਈ। ਮੈਂ ਅੱਜ ਤੁਹਾਨੂੰ ਉਹਦਾ ਵੀ ਦੱਸਦੀ ਆ ਨਾ, ਕਈ ਵਾਰ ਜਿਵੇਂ ਆਪਾਂ ਕਹਿ ਦਿੰਦੇ ਇੱਕ ਤਾਂ ਉਬਾਲੀ ਵੱਧ ਆਉਣ ਲੱਗ ਜਾਂਦੀ ਆ, ਤੇ ਉਹ ਵੀ ਕਿਸ ਢੰਗ ਨਾਲ, ਹਾਂ ਉਬਾਲੀ ਪੈ ਗਈ, ਤੇ ਵੀ ਉਹਨੂੰ ਕਿਵੇਂ ਆਪਾਂ ਰੋਕ ਸਕਦੇ ਆ। ਦੇਖੋ ਜੀ, ਜਿਹੜੀ ਦਾਲ ਰਿੱਝ ਪੂਰੀ ਰਿੱਝਦੀ ਆ ਨਾ, ਕਈ ਵਾਰ ਹੁਣ ਜਿਵੇਂ ਸੇਕ ਬਹੁਤ ਜ਼ਿਆਦਾ ਹੋ ਗਿਆ ਹਨਾ, ਤਪਲਾ ਛੋਟਾ ਹੁੰਦਾ ਕਈ ਵਾਰ ਵੀ, ਆ ਦੇਖੋ ਉਬਾਲੀ ਪੈ ਗਈ ਇਹਨੂੰ। ਹੁਣ ਆਪਾਂ ਇਹਨੂੰ ਰੋਕਣ ਵਾਸਤੇ ਹੁੰਦਾ ਥੋੜਾ ਜਿਹਾ ਹਲਕਾ ਜਿਹਾ ਘਿਓ ਪਾ ਦਿਓ ਇਹਦੇ ਵਿੱਚ, ਕੁਛ ਬੂੰਦਾਂ ਘਿਓ ਦੀਆਂ ਪਾਤੀਆਂ, ਹੁਣ ਇਹ ਬਾਹਰ ਨਹੀਂ ਨਿਕਲੂਗੀ। ਤੇ ਇਹ ਇੱਕ ਟ੍ਰਿਕ ਹੁੰਦੀ ਆ। ਮੱਚ ਗਈ ਆ, ਮਤਲਬ ਮੱਛੀ ਜਿਹੀ ਹੋ ਗਈ, ਤਾਂ ਆਪਾਂ ਤਪਲੇ ਨੂੰ ਨੀਚੇ ਨੂੰ ਇਸ ਤਰ੍ਹਾਂ ਦੱਬ ਦੋ। ਮੇਰੇ ਕੋਲ ਕੈਮਰਾ ਇੱਕ ਹੱਥ 'ਚ ਤੇ ਨਹੀਂ ਦੋਨਾਂ ਹੱਥ ਨਾਲ ਕੱਪੜਾ ਲੈ ਕੇ, ਮੈਂ ਤਾਂ ਆਪਣੀ ਚੁੰਨੀ ਨਾਲ ਹੀ ਲੱਗੀ ਹੋਈ ਆ, ਤੇ ਕਾਹਲਾ ਮੈਨੂੰ ਇਸ ਤਰ੍ਹਾਂ ਇਹਨੂੰ ਦੱਬ ਦੋ, ਫਿਰ ਪੂਰਾ ਜਿਹੜਾ ਪ੍ਰੋਪਰਲੀ ਸੇਕ ਆ ਜਿਹੜਾ ਪੈ ਜਾਂਦਾ। ਦੇਖੋ ਹੁਣ ਨੀਚੇ ਹੋ ਗਿਆ ਨਾ, ਹੁਣ ਪ੍ਰੋਪਰਲੀ ਇਹ ਰਿੱਝੀ ਜਾਊਗੀ। ਹਾਂ ਦੇਖੋ ਰਿੱਝੀ ਜਾਂਦੀ ਹੈ ਨਾ। ਲਓ ਜੀ, ਉਧਰੋਂ ਆ ਗਈ ਸੀਗੀ ਮੈਂ ਫਾਰਮ ਚੋਂ, ਤੇ ਹੁਣ ਬਣਾਵਾਂਗੇ ਆਪਾਂ ਹਨਾ ਨਿੰਬੂ ਜਿਹੜੇ ਹੈਗੇ ਨੇ ਉਹਨਾਂ ਨੂੰ ਨਿਚੋੜ ਕੇ ਉਹ ਕਰਾਂਗੇ, ਰੱਖਦੇ ਆ ਸਟੋਰ ਕਰਕੇ ਫਿਰ, ਕਿਉਂਕਿ ਜਲਦੀ ਚ ਕਈ ਵਾਰ ਸਕੰਜਵੀ ਬਣਾਉਣੀ ਹੁੰਦੀ ਹੈ, ਫਿਰ ਟਾਈਮ ਨਹੀਂ ਹੁੰਦਾ। ਤੇ ਇਹਨਾਂ ਦੀ ਬਾਕੀਆਂ ਦੀ ਬਣਾਵਾਂਗੇ ਚਟਨੀ ਹਨਾ, ਨਿੰਬੂ ਜਿਹੜੇ ਬਚਣਗੇ। ਮੈਂ ਤੁਹਾਨੂੰ ਦਿਖਾਉਣੀ ਆ ਕਿਸ ਤਰ੍ਹਾਂ ਦਾ ਪ੍ਰੋਸੈਸ ਹੈ। ਮੈਂ ਨਿੰਬੂ ਸਾਰੇ ਧੋ ਲਏ। ਲਓ ਜੀ, ਆਪਾਂ ਸਾਰੇ ਨਿੰਬੂ ਧੋ ਕੇ ਹਨਾ ਇਸ ਤਰ੍ਹਾਂ ਚੰਗੀ ਤਰ੍ਹਾਂ ਕੱਟ ਲਏ, ਤੇ ਜਿਹੜੇ ਇਹਨਾਂ ਦੇ ਬੀਜ ਸੀਗੇ ਉਹ ਕੱਢ ਲਏ। ਤੇ ਹੁਣ ਇਹਨਾਂ ਨੂੰ ਸਾਰੇ ਨੂੰ ਆਪਾਂ ਨਿਚੋੜ ਲਾਂਗੇ। ਮੈਂ ਇਕੱਠੇ ਤਾਂ ਨਿਚੋੜਦੀ ਹਾਂ ਕਿਉਂਕਿ ਅਸੀਂ ਸਟੋਰ ਰੱਖਣੇ ਨੇ, ਮਤਲਬ ਇਕੱਠੇ ਜੇ ਹੁਣ ਟਾਈਮ ਦੀ ਕਈ ਵਾਰ ਸ਼ਾਰਟੇਜ ਹੁੰਦੀ ਆ, ਤਾਂ ਕਰਕੇ ਵੀ ਇਹਨਾਂ ਨੂੰ ਰੱਖ ਲਾਂਗੇ। ਤੇ ਬਾਕੀ ਫਿਰ ਚਟਨੀ ਬਣਾਵਾਂਗੇ ਹਨਾ, ਜਿਹੜੇ ਇਹਨਾਂ ਦੇ ਛਿਲਕੇ ਹੋਣਗੇ। ਆਹ ਦੇਖੋ, ਇਸ ਢੰਗ ਨਾਲ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਨਿਚੋੜ ਲਾਂਗੇ। ਜਿਹੜੇ ਆਹ ਵਾਲੇ ਛਿਲਕੇ ਬਚਣਗੇ ਹਨਾ, ਇਹਨਾਂ ਦੀ ਬਹੁਤ ਟੇਸਟੀ ਜਿਹੜੀ ਹੈਗੀ ਆ ਚਟਨੀ ਬਣਦੀ ਆ। ਤੇ ਦੂਸਰਾ ਆਪਾਂ ਇਹਨੂੰ ਦੋ ਤਿੰਨ ਢੰਗ ਨਾਲ ਯੂਜ਼ ਕਰ ਸਕਦੇ ਹਾਂ। ਜਿਵੇਂ ਹੁਣ ਮੈਂ ਕਹਿੰਦੀ ਸੀ ਹਾਰੇ ਚੋਂ ਸਵਾਹ ਕੱਢੀ ਆ ਹਨਾ, ਉਹਨੂੰ ਮੈਂ ਛਾਣ ਕੇ ਰੱਖਦੀ ਹੁੰਦੀ ਹਾਂ ਇੱਕ ਡੱਬੀ 'ਚ ਪਾ ਕੇ, ਕਿਉਂਕਿ ਜਿਹੜੇ ਹੁਣ ਆਪਾਂ ਸਾਬਣਾਂ ਨਾਲ ਸਾਰਾ ਦਿਨ ਬਰਤਨ ਸਾਫ਼ ਕਰਦੇ ਹਾਂ ਜੀ, ਉਹ ਵੀ ਬਹੁਤ ਗਲਤ ਗੱਲ ਹੈ। ਇੱਕ ਆਪਾਂ ਸਮੇਂ ਦੀ ਸ਼ਾਰਟੇਜ ਕਰਕੇ ਹਨਾ ਕਾਲਾ ਹੁੰਦੀਆਂ ਨੇ, ਤਾਂ ਕਰਕੇ ਉਹਨੂੰ ਯੂਜ਼ ਕਰਦੇ ਹਾਂ। ਜੇਕਰ ਆਪਾਂ ਸਵਾਹ ਵਰਤੀਏ, ਹੁਣ ਜਿਹੜੇ ਕੈਂਸਰ ਵਗੈਰਾ ਦੀਆਂ ਬਿਮਾਰੀਆਂ ਹੁੰਦੀਆਂ ਨੇ, ਸਾਰੀ ਆਪਣੇ ਗਲਤ ਰਹਿਣ ਸਹਿਣ ਕਰਕੇ ਨੇ। ਤੇ ਹੁਣ ਮੈਂ ਜਿਹੜੇ ਛਿਲਕੇ ਸੁੱਕ ਜਾਣਗੇ ਕੁਛ ਮੈਂ ਸੁਕਾ ਲੂੰਗੀ ਹਨਾ, ਤੇ ਉਹਦੇ ਵਿੱਚ ਪੀਸ ਕੇ ਮਿਕਸੀ ਨਾਲ ਗ੍ਰਾਈਂਡਰ ਨਾਲ ਉਹਦੇ ਵਿੱਚ ਐਡ ਕਰ ਦੂੰ, ਬਹੁਤ ਸੋਹਣਾ ਮਤਲਬ ਤਿਆਰ ਹੋ ਜਾਊਗਾ ਉਹ। ਵੀ ਸਾਬਣ ਤੋਂ ਕਿਤੇ ਜ਼ਿਆਦਾ ਬੈਸਟ ਕੰਮ ਕਰਦਾ। ਜਦ ਹੁਣ ਟਾਈਮ ਹੁੰਦਾ ਫਿਰ ਮੈਂ ਜਿਹੜੇ ਭਾਂਡੇ ਨੇ ਖਾਣ ਪੀਣ ਵਾਲੇ ਹਨਾ ਸਾਰੇ ਉਹਦੇ ਨਾਲ ਸਾਫ਼ ਕਰਦੀ ਹਾਂ, ਟੂਟੀਆਂ ਵਗੈਰਾ ਸਾਫ਼ ਕਰਨੀਆਂ ਹੁੰਦੀਆਂ ਨੇ, ਬਿਲਕੁਲ ਕੋਈ ਦਾਗ ਨਹੀਂ ਰਹਿੰਦਾ ਹੈਗਾ, ਬਹੁਤ ਜ਼ਿਆਦਾ ਚਮਕ ਆਉਂਦੀ ਆ ਹਨਾ, ਉਹ ਸਾਰਾ ਕਰਦੇ ਆ ਹਨਾ ਤਿਆਰ। ਬਾਕੀ ਇਹ ਛਿਲਕੇ ਨੂੰ ਆਪਾਂ ਸਿਰਕੇ 'ਚ ਪਾ ਕੇ ਵੀ ਮਤਲਬ ਇਹਨਾਂ ਦਾ ਅਚਾਰ ਵੀ ਰੈਡੀ ਹੋ ਜਾਂਦਾ, ਜਿਵੇਂ ਮੂੰਗੀ ਦੀ ਦਾਲ ਨਾਲ ਹੋਰ ਗਰਮੀ 'ਚ ਆਪਾਂ ਖਾਣਾ ਹੁੰਦਾ। ਕਦੇ ਵੀ ਵੇਸਟ ਨਾ ਕਰੋ, ਜਿਹੜਾ ਨਿੰਬੂ ਹੁੰਦਾ ਬਹੁਤ ਗੁਣਕਾਰੀ ਚੀਜ਼ ਹੁੰਦੀ ਆ। ਤੇ ਵੀ ਇਹਦੇ ਛਿਲਕੇ 'ਚ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਲੱਖਾਂ ਗੁਣਾਂ ਨਾਲ ਭਰਪੂਰ ਹੈ ਇਹ। ਤੇ ਲਓ ਜੀ, ਹੁਣ ਮੈਂ ਨਿਚੋੜ ਲਾਂ ਹਨਾ ਸਾਰੇ, ਫਿਰ ਮਿਲਦੇ ਆ। ਲਓ ਜੀ, ਆਪਣੇ ਜਿਹੜੇ ਸਾਰੇ ਨਿੰਬੂ ਸੀਗੇ ਸਾਰੇ ਆਪਾਂ ਨਿਚੋੜ ਲਏ ਤੇ ਇਹਦੇ ਵਿੱਚ ਪਾ ਕੇ ਰੱਖ ਲਏ ਹਨਾ। ਹੁਣ ਮੈਂ ਤੁਹਾਨੂੰ ਚੀਨੀ ਦਾ ਵੀ ਦੱਸੂੰਗੀ ਵੀ ਚੀਨੀ ਕਿਸ ਤਰ੍ਹਾਂ ਆਪਾਂ ਜਿਹੜੀ ਸਕੰਜਵੀ ਜਲਦੀ ਤੋਂ ਜਲਦੀ ਸਕੰਜਵੀ ਬਣਾ ਸਕਦੇ ਹਾਂ, ਚੀਨੀ ਕਿਵੇਂ ਆਪਾਂ ਰੈਡੀ ਕਰਕੇ ਰੱਖ ਸਕਦੇ ਹਾਂ। ਹੁਣ ਮੈਂ ਬਣਾਉਣੀ ਹੈ ਨਾ ਚਟਨੀ, ਜਿਹੜੀ ਅੱਜ ਮਿੱਸੀ ਦਾਲ ਬਣਾਈ ਉਹਦੇ ਨਾਲ ਆਪਾਂ ਜਿਹੜੀ ਨਿੰਬੂ ਦੀ ਚਟਨੀ ਬਣਾਵਾਂਗੇ। ਤਾਂ ਮੈਂ ਜਿੰਨੀ ਕੁ ਖਾਣੀ ਆ ਉਨੀ ਕੁ ਬਣਾਉਂਗੀ। ਇੰਨੇ ਕੁ ਆਪਾਂ ਉਹ ਛਿਲਕੇ ਲੈ ਲਏ ਹਨਾ ਤੇ ਇਹਨੂੰ ਪਾਣੀ 'ਚ ਪਾ ਲਿਆ ਤੇ ਹੁਣ ਆਪਾਂ ਇਹਨੂੰ ਸੌਫਟ ਕਰਾਂਗੇ। ਸੌਫਟ ਕਿਵੇਂ? ਆਪਾਂ ਹਨਾ ਗੈਸ ਤੇ ਰੱਖਾਂਗੇ ਕੁਝ ਟਾਈਮ। ਲਓ ਜੀ, ਤੇ ਫੇਰ ਬਣਾਵਾਂਗੇ ਚਟਨੀ। ਇਹਨਾਂ ਦਾ ਯੂਜ਼ ਆਪਾਂ ਇੱਕ ਕੁਛ ਸੁਕਾਵਾਂਗੇ ਤੇ ਕੁਛ ਸਿਰਕੇ 'ਚ ਪਾਵਾਂਗੇ ਹਨਾ, ਕਿਉਂਕਿ ਫਿਰ ਫੇਰ ਆ ਜਾਣਗੇ ਦੁਬਾਰਾ, ਫਿਰ ਉਸ ਢੰਗ ਨਾਲ ਤਿੰਨ ਥਾਵੇਂ ਯੂਜ਼ ਕਰਨੇ ਨੇ ਇਹ। ਸਭ ਤੋਂ ਜ਼ਿਆਦਾ ਮਤਲਬ ਜਿਵੇਂ ਆਪਾਂ ਕਹਿੰਦੇ ਆ ਵਿਟਾਮਿਨ ਸੀ ਇਹਨਾਂ ਚੀਜ਼ਾਂ 'ਚ ਹੁੰਦਾ, ਤਾਂ ਆਪਾਂ ਇਹਨਾਂ ਨੂੰ ਵੇਸਟ ਨਹੀਂ ਜਾਣ ਦੇਣਾ ਹੈਗਾ। ਹੁਣ ਚੀਨੀ ਆ ਹਨਾ, ਚੀਨੀ ਲੈ ਲਈ ਤੇ ਪਾਣੀ ਲੈ ਲਿਆ ਹਨਾ। ਪਾਣੀ ਦੇ ਵਿੱਚ ਚੀਨੀ ਨੂੰ ਮਿਕਸ ਕਰਾਂਗੇ। ਤੁਸੀਂ ਇਹਨੂੰ ਹੱਥ ਨਾਲ ਮਿਕਸ ਕਰ ਸਕਦੇ ਹੋ, ਉਬਾਲ ਕੇ, ਮਤਲਬ ਗਰਮ ਪਾਣੀ ਪਾ ਕੇ ਉਹ 'ਚ ਉਬਾਲ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਸਟੋਰ ਕਰ ਲੈਂਦੇ, ਕਿਉਂਕਿ ਜਿਹੜੀ ਸਕੰਜਵੀ ਹੁੰਦੀ ਆਪਾਂ ਬਣਾਉਣ ਦੀ ਘੋਲ ਕਰ ਲੈਂਦੇ ਆ, ਕੰਮ ਧੰਦਿਆਂ 'ਚ ਹੁੰਦੇ ਆ ਜਦ ਸਾਰਿਆਂ ਦੇ ਘਰਾਂ ਦੇ ਇਹੋ ਜਿਹੇ ਕੰਮ ਹੁੰਦੇ ਨੇ ਤੇ ਕਈ ਵਾਰ ਬੱਚੇ ਸਕੂਲੋਂ ਆਉਂਦੇ ਨੇ ਹਨਾ, ਤਾਂ ਕਰਕੇ ਫਿਰ ਇਹ ਹੁੰਦਾ, ਇਹ ਚੀਜ਼ ਆਪਾਂ ਨੂੰ ਬਹੁਤ ਮਤਲਬ ਆਸਾਨੀ ਰਹਿੰਦੀ ਆ। ਆਪਾਂ ਇਹ ਨਿੰਬੂ ਪਾਉਣੇ ਆ, ਇਹ ਪਾਉਣੇ ਆ, ਚੀਨੀ ਪਾਉਣੇ ਆ ਤੇ ਪਾਣੀ ਪਾ ਲੈਂਦੇ ਆ, ਉਹ ਕਰ ਲੈਂਦੇ ਆ। ਮੈਂ ਤਾਂ ਇਹਦੇ ਨਾਲ ਹਨਾ ਜਿਹੜੀ ਹੈਗੀ ਗ੍ਰਾਈਂਡ ਕਰ ਲੈਂਦੀ ਹੁੰਦੀ ਆ। ਤੇ ਤੁਸੀਂ ਉਬਾਲ ਕੇ ਵੀ ਕਰ ਸਕਦੇ ਹੋ, ਉੱਦਾਂ ਵੀ ਘੋਲ ਸਕਦੇ ਹੋ ਤੇ ਇਹਦੇ ਨਾਲ ਵੀ ਆਪਾਂ ਗ੍ਰਾਈਂਡ ਕਰ ਆਪਾਂ ਇਹਨੂੰ ਪੁਣ ਲਿਆ ਹਨਾ, ਦੂਜੇ ਜੱਗ 'ਚ ਇਹਨੂੰ ਪੁਣ ਕੇ ਸਾਫ਼ ਕਰਕੇ ਹੁਣ ਆਪਾਂ ਇਹ 'ਚ ਪਾ ਕੇ ਰੱਖ ਲੈਂਦੇ ਆ ਤੇ ਉਸ ਤੋਂ ਬਾਅਦ ਬਣਾਉਣੇ ਆ ਚਟਨੀ। ਸਾਰੀ ਚੀਨੀ ਮਿਕਸ ਹੋ ਗਈ ਚੰਗੀ ਤਰ੍ਹਾਂ ਤੇ ਨਾਲੇ ਆਪਣੇ ਜਿਹੜੇ ਨਿੰਬੂ ਸੀਗੇ ਉਹ ਹੋ ਗਏ, ਮਤਲਬ ਉਹ ਆਪਾਂ ਨਿਚੋੜ ਕੇ ਰੱਖ ਲਏ। ਇਸ ਤਰ੍ਹਾਂ ਫਿਰ ਜਿਹੜੇ ਫ੍ਰੀ ਟਾਈਮ 'ਚ ਹੁੰਦੇ ਨੇ ਹਨਾ, ਇਹੋ ਜਿਹੇ ਕੰਮ ਹੋ ਜਾਂਦੇ ਨੇ, ਫਿਰ ਆਸਾਨੀ ਰਹਿੰਦੀ ਆ। ਆ ਲਓ ਜੀ, ਆ ਹੋ ਗਈ ਆਪਣੀ ਚੀਨੀ, ਇਹਦੇ ਵਿੱਚ ਹੋ ਗਈ ਤੇ ਇਹਦੇ ਵਿੱਚ ਹੋ ਗਏ ਆਪਣੇ ਨਿੰਬੂ ਹਨਾ। ਜਦ ਵੀ ਸਕੰਜਵੀ ਬਣਾਉਣੀ ਹੈ ਤੇ ਫਰਿੱਜ ਚੋਂ ਪਾਣੀ ਲਓ, ਬਰਫ਼ ਲਓ ਤੇ ਜਿਹੜੀ ਸਕੰਜਵੀ ਹੈ ਫਟਾਫਟ ਰੈਡੀ ਹੋ ਜਾਂਦੀ ਆ। ਜਿਹੜੇ ਆਪਾਂ ਨਿੰਬੂ ਤੇ ਰੇਤੇ ਉਬਲਨੇ ਉਹ ਬਿਲਕੁਲ ਸੌਫਟ ਹੋ ਗਏ ਹਨਾ। ਤੇ ਹੁਣ ਜਿਹੜਾ ਇਹ ਪਾਣੀ ਹੈ ਹਜੇ ਬਹੁਤ ਗਰਮ ਆ। ਹੁਣ ਪਾਣੀ ਨੂੰ ਕੀ ਕਰਨਾ ਆਪਾਂ, ਇਹਨੂੰ ਵੇਸਟ ਨਹੀਂ ਜਾਣ ਦੇਣਾ, ਇਹਨੂੰ ਸਿੰਕਾਂ 'ਚ, ਦੋਨੇ ਸਿੰਕਾਂ 'ਚ ਪੁਣ ਦਿੰਦੇ ਆ। ਉਹਦੇ ਨਾਲ ਕੀ ਹੋ ਜੂ, ਜਿਹੜੇ ਕਾਕਰੋਚ ਵਗੈਰਾ ਦੀ ਪ੍ਰੋਬਲਮ ਆ ਉਹ ਸਾਰੀ ਹਟ ਜਾਂਦੀ ਹੈ ਹਨਾ। ਤੇ ਇਹਦੀ ਬਣਾਵਾਂਗੇ ਆਪਾਂ ਚਟਨੀ। ਤੇ ਜਿਹੜੀ ਮੈਂ ਪੌਣੀ ਲਈ ਹੈ, ਮੇਰੀ ਤੇ ਇਹ ਸਬਜ਼ੀ ਧੋਣ ਵਾਸਤੇ ਰੱਖੀ ਹੋਈ ਹੈ, ਵੀ ਕਦੇ ਵੀ ਉਹ ਪੌਣੀ ਨਾਲ ਜਿਹਦੇ ਨਾਲ ਤੁਸੀਂ ਦੁੱਧ ਚਾਹ ਪੁਣਦੇ ਹੋ ਉਹਦੇ ਨਾਲ ਨਾ ਤੁਸੀਂ ਪੁਣਿਓ, ਕਿਸੇ ਹੋਰ ਚੀਜ਼ ਨਾਲ ਪੁਣ ਸਕਦੇ ਹੋ। ਤੇ ਲਓ ਜੀ, ਇਸ ਤਰ੍ਹਾਂ ਇਹਨੂੰ ਰੱਖ ਦਾਂਗੇ। ਬਹੁਤ ਸੋਹਣੀ ਸਮੈਲ ਆਉਂਦੀ ਹੈ ਇਹਨਾਂ ਦੀ।
ਤੇ ਇਸ ਤਰ੍ਹਾਂ ਰੱਖ ਦਿੰਦੇ ਆ, ਫਿਰ ਬਣਾਉਣੀ ਆ ਚਟਨੀ। ਲਓ ਜੀ, ਆਪਾਂ ਕਰ ਲਈ ਚਟਨੀ ਦੀ ਤਿਆਰੀ। ਤੇ ਨਿੰਬੂ ਜਿਹੜੇ ਠੰਡੇ ਹੋ ਗਏ ਹਨਾ, ਸੌਫਟ ਨੇ, ਲਓ ਬਿਲਕੁਲ ਸੌਫਟ ਹੋ ਗਏ। ਤੇ ਹਰੀਆਂ ਮਿਰਚ ਇਹ ਵੀ ਘਰੋਂ ਹੀ ਤੋੜੀਆਂ ਨੇ ਹਨਾ, ਆਪਣੇ ਬੂਟਿਆਂ ਤੋਂ ਹੀ। ਤੇ ਕੜੀ ਪੱਤਾ, ਤਿੰਨ ਚੀਜ਼ਾਂ ਪਾਵਾਂਗੇ। ਲਓ ਜੀ, ਇਹਦੇ ਵਿੱਚ ਆਪਾਂ ਹਨਾ ਕੜੀ ਪੱਤਾ, ਨਿੰਬੂ ਤੇ ਹਰੀ ਮਿਰਚ ਪਾਈ ਆ। ਹੁਣ ਆਪਾਂ ਇਹ ਚ ਲੂਣ ਪਾਵਾਂਗੇ, ਲੂਣ ਤੇ ਮਿਰਚ। ਜੇਕਰ ਤੁਹਾਡੇ ਕੋਲੇ ਹਰੀਆਂ ਮਿਰਚਾਂ ਜ਼ਿਆਦਾ ਨੇ ਤਾਂ ਤੁਸੀਂ ਚਾਹੇ ਲਾਲ ਮਿਰਚ ਨਾ ਪਾਓ। ਮੇਰੇ ਕੋਲੇ ਤਾਂ ਹਰੀਆਂ ਮਿਰਚਾਂ ਘੱਟ ਸੀਗੀਆਂ ਹਨਾ, ਜਿਹੜੀਆਂ ਘਰੇ ਲੱਗੇ ਹੋਈਆਂ ਸੀ, ਮੈਂ ਉਨੀਆਂ ਕੁ ਤੋੜੀਆਂ ਨੇ। ਤੇ ਇਸ ਤਰ੍ਹਾਂ ਆਪਾਂ ਪਾ ਕੇ ਬਹੁਤ ਸੋਹਣੀ ਸੋਹਣੀ ਹਨਾ ਮਹਿਕ ਆਉਂਦੀ ਹੈ ਇਹਨਾਂ ਚੋਂ। ਹੁਣ ਮੈਂ ਇਹਨਾਂ ਨੂੰ ਗ੍ਰਾਈਂਡ ਕਰ ਲਾਂ। ਲਓ ਜੀ, ਆਪਣੀ ਜਿਹੜੀ ਚਟਨੀ ਆ ਬਣ ਕੇ ਤਿਆਰ ਆ, ਬਹੁਤ ਜ਼ਿਆਦਾ ਟੇਸਟੀ ਬਣੀ ਆ, ਦੇਖੋ ਬਹੁਤ ਜ਼ਿਆਦਾ ਖਾਣ 'ਚ ਸਵਾਦ ਆ। ਹੁਣ ਇਹਨੂੰ ਕੱਚੀ ਵੀ ਰੱਖ ਸਕਦੇ ਆ, ਪਕਾਵਾਂਗੇ। ਮੈਂ ਇਹ 'ਚ ਪਾਉਂਗੀ ਦੇਸੀ ਘਿਓ, ਕੁਛ ਦੇਸੀ ਘਿਓ ਪਾ ਕੇ ਹਨਾ ਇਹਨੂੰ ਚੰਗੀ ਤਰ੍ਹਾਂ ਆਪਾਂ ਕਾੜ ਲਾਂਗੇ। ਦੇਖੋ ਜੀ, ਤੇ ਘਿਓ 'ਚ, ਦੇਸੀ ਘਿਓ 'ਚ ਕਾੜ ਕੇ। ਲਓ ਜੀ, ਦੇਸੀ ਘਿਓ ਪਾ ਤਾ ਆਪਾਂ ਇਹਨੂੰ ਹੁਣ ਪੱਕਣ ਵਾਸਤੇ ਰੱਖ ਦਿੰਨੇ ਆ ਬਿਲਕੁਲ ਸਿਮ ਤੇ, ਤੇ ਪੱਕ ਜੂਗੀ ਆਪਣੀ ਮਤਲਬ ਚਟਨੀ ਬਣਦੀ ਆ। ਉਧਰ ਆਪਾਂ ਹੈਗਾ ਦਾਲ ਨੂੰ ਲਾਉਣਾ ਤੜਕਾ ਹਨਾ, ਉਹਦੀ ਕਰ ਲਈ ਤਿਆਰੀ। ਤੇ ਉਹਦੀ ਤਿਆਰੀ ਕੀ ਆ? ਲਸਣ, ਪਿਆਜ਼ ਤੇ ਟਮਾਟਰ, ਤਿੰਨ ਚੀਜ਼ਾਂ ਦਾ ਜੀਰਾ ਜੂਰਾ ਪਾ ਕੇ ਤੜਕਾ ਲਾਵਾਂਗੇ। ਦਾਲ ਆਪਣੀ ਤਪਲੇ ਤੇ ਬਿਲਕੁਲ ਰੈਡੀ ਆ। ਤੇ ਤੜਕਾ ਜਿਹੜਾ ਦੇਸੀ ਘਿਓ 'ਚ ਹੀ ਲਾਵਾਂਗੇ, ਕਿਉਂਕਿ ਦੇਸੀ ਘਿਓ ਹੁਣ ਵਾਧੂ ਹੋ ਜਾਂਦਾ, ਸਾਗ ਸੁਗ ਵੇਲੇ ਤਾਂ ਖਾਧਾ ਜਾਂਦਾ, ਹੁਣ ਕੋਈ ਨਹੀਂ ਖਾਂਦਾ। ਫਿਰ ਐ ਹੁੰਦਾ ਵੀ ਆਪਾਂ ਇਹ 'ਚ ਹੀ ਤੜਕਾ ਤੁੜਕਾ ਲਾ ਲੈਂਦੇ ਆ। ਤੇ ਹੁਣ ਭੁੰਨਾਂਗੇ ਤੜਕਾ। ਪਹਿਲਾਂ ਪਾਉਣੇ ਜੀ ਆਪਾਂ ਜੀਰਾ। ਘਿਓ ਆਪਣਾ ਕੜ ਗਿਆ, ਗਰਮ ਹੋ ਗਿਆ, ਤੇ ਨਾਲ ਦੀ ਨਾਲ ਜਿਹੜੀ ਆਪਣੀ ਚਟਨੀ ਆ ਉਹ ਵੀ ਕੜੀ ਜਾਂਦੀ ਆ। ਤੇ ਜੀਰਾ ਪਾਵਾਂਗੇ ਤੇ ਫਿਰ ਉਹ ਤਿੰਨੇ ਚੀਜ਼ਾਂ ਲਸਣ ਵਗੈਰਾ ਭੁੰਨ ਕੇ ਇਹਦਾ ਵਧੀਆ ਜਿਹਾ ਤੜਕਾ ਆਪਾਂ ਲਾ ਦਾਂਗੇ। ਲਓ ਜੀ, ਜੀਰਾ ਆਪਣਾ ਭੁੱਜ ਗਿਆ ਨਾ, ਵਧੀਆ ਸੇਕ ਲੱਗ ਗਿਆ। ਹੁਣ ਸਭ ਤੋਂ ਪਹਿਲਾਂ ਲਸਣ ਪਾਵਾਂਗੇ ਇਹਦੇ ਚ। ਲਓ ਜੀ, ਲਸਣ ਜਿਹੜਾ ਹੈਗਾ ਭੁੱਜ ਗਿਆ। ਹੁਣ ਆਪਾਂ ਇਹ ਚ ਪਾਵਾਂਗੇ ਪਿਆਜ਼ ਤੇ ਟਮਾਟਰ। ਲਓ ਜੀ, ਆਪਣੇ ਤੜਕੇ ਜਿਹੜਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਹੁਣ ਆਪਾਂ ਲੂਣ, ਮਿਰਚ, ਮਸਾਲਾ ਜੋ ਵੀ ਸੀਗਾ ਇੱਕ ਕੌਲੀ 'ਚ ਪਾ ਕੇ ਰੱਖ ਲਿਆ ਸੀ ਮੈਂ ਪਹਿਲਾਂ, ਤੇ ਉਹ ਪਾ ਕੇ ਇਹਨੂੰ ਸੇਕ ਲਵਾਵਾਂਗੇ। ਲਓ ਜੀ, ਜਿਹੜਾ ਆਪਣਾ ਤੜਕਾ ਸੀਗਾ ਬਿਲਕੁਲ ਪੱਕ ਗਿਆ ਹਨਾ। ਇੱਕ ਲੈ ਲਈ ਘੋਟਣੀ, ਹੁਣ ਚੱਲਦੇ ਆਂ ਉੱਥੇ ਹਨਾ, ਦਾਲ ਘੋਟਦੇ ਆਂ ਤੇ ਨਾਲ ਇਹਨੂੰ ਮਿਕਸ ਕਰ। ਲਓ ਜੀ, ਆਪਾਂ ਪਹੁੰਚ ਗਏ ਹਾਰੇ ਕੋਲੇ। ਜਿਹੜੀ ਦਾਲ ਆ ਆਪਣੀ ਜਮਾ ਰਿੱਝੀ ਪਈ ਆ ਤੇ ਹੁਣ ਪਹਿਲਾਂ ਇਹਨੂੰ ਘੋਟਾਂਗੇ। ਆ ਦੇਖੋ, ਇਸ ਤਰ੍ਹਾਂ ਹੌਲੀ ਹੌਲੀ ਹਲਕੇ ਹਲਕੇ ਹੱਥ ਨਾਲ ਘੋਟਾਂਗੇ, ਤੇ ਕਿਉਂਕਿ ਤਾਪਲੇ 'ਚ ਆ, ਮਿੱਟੀ ਦੇ ਤਾਪਲੇ 'ਚ ਆ, ਤੇ ਉਹ ਵੀ ਬਚਾ ਕੇ ਰੱਖਣਾ ਪੈਂਦਾ ਹਨਾ। ਸਭ ਤੋਂ ਜ਼ਰੂਰੀ ਅੱਜ ਕੱਲ੍ਹ ਪੱਕੀਆਂ ਰਸੋਈਆਂ ਨੇ, ਇਹ ਚੀਜ਼ ਦੀ ਸੇਫਟੀ ਜ਼ਰੂਰੀ ਹੋ ਜਾਂਦੀ ਆ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਹਲਕੇ ਹਲਕੇ ਹੱਥ ਨਾਲ ਘੋਟ ਲਾਂਗੇ। ਬਿਲਕੁਲ ਪੱਕੀ ਪਈ ਆ, ਬਹੁਤ ਸਵਾਦ ਬਣੀ ਪਈ ਆ। ਤੇ ਲਓ ਜੀ, ਘੋਟੀ ਗਈ।
ਹੁਣ ਆਪਾਂ ਇਹ 'ਚ ਆਹ ਪਾ ਦਾਂਗੇ ਤੜਕਾ ਜਿਹੜਾ ਲਿਆਂਦਾ ਸੀਗਾ, ਉਹ ਵਿੱਚ ਮਿਕਸ ਕਰ ਦਾਂਗੇ। ਤੇ ਬਾਕੀ ਤੁਹਾਨੂੰ ਇੱਕ ਰਿਕੁਐਸਟ ਹੈ ਜੀ, ਚੈਨਲ ਨੂੰ ਹਨਾ ਪਿਆਰ ਦਿਆ ਕਰੋ। ਜਿਹੜੇ ਵੀਰ ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਪਤਾ ਕੀ ਆ ਹਨਾ, ਤੁਹਾਨੂੰ ਤਾਂ ਲੱਗਦਾ ਵੀ ਛੋਟਾ ਜਿਹਾ ਕਮੈਂਟ ਕਰਦੇ ਆ ਅਸੀਂ ਆਏ ਆ, ਬਹੁਤ ਜ਼ਿਆਦਾ ਹੌਸਲਾ ਮਿਲਦਾ ਹਨਾ, ਕੰਮ ਕਰਨ ਨੂੰ ਜੀ ਕਰਦਾ। ਤੇ ਕੈਮਰਾ ਚਲਾਉਣਾ ਹਨਾ ਸਾਰਾ ਦਿਨ ਕੰਮ ਦੇ ਨਾਲ ਨਾਲ ਕੋਈ ਸੌਖੀ ਗੱਲ ਨਹੀਂ ਹੈਗੀ। ਤੇ ਉਹ ਵੀ ਇੱਕ ਕਬੀਲਦਾਰ ਬੰਦੇ ਨੂੰ ਹਨਾ ਜ਼ਿਆਦਾ, ਜੇ ਹੁਣ ਆਪਣਾ ਦਿਮਾਗ ਇੱਕ ਪਾਸੇ ਹੋਵੇ ਫਿਰ ਤਾਂ ਠੀਕ ਆ ਨਾ, ਜਦੋਂ ਆਪਾਂ ਕੰਮ ਵੀ ਕਰਨੇ ਸਾਰਾ ਦਿਨ ਤੇ ਇਸ ਤਰ੍ਹਾਂ ਬਹੁਤ ਹੁੰਦਾ। ਤੁਸੀਂ ਪਲੀਜ਼ ਜ਼ਰੂਰ ਪਿਆਰ ਦਿਆ ਕਰੋ, ਸੋਹਣਾ ਜਿਹਾ ਕਮੈਂਟ ਕਰਿਆ ਕਰੋ, ਲਾਈਕ ਸ਼ੇਅਰ। ਆ ਦੇਖੋ ਜੀ, ਦਿਖਾਇਓ ਇੱਕ ਨੇੜੇ ਹੋ ਕੇ। ਆਹ ਦੇਖੋ ਜੀ, ਜਿਹੜੀ ਆਪਣੀ ਮਿੱਸੀ ਦਾਲ ਆ ਕਿੰਨੀ ਟੇਸਟੀ ਹੈ ਨਾ, ਬਣ ਕੇ ਰੈਡੀ ਹੋ ਗਈ। ਹਜੇ ਆਪਾਂ ਇਹਨੂੰ ਹਾਰੇ 'ਚ ਹੀ ਰੱਖਾਂਗੇ, ਇੱਥੇ ਢੱਕ ਦਾਂਗੇ। ਤੇ ਬਸ ਜ਼ਰੂਰ ਜੀ ਆਹੀ ਇੱਕ ਰਿਕੁਐਸਟ ਆ ਹਨਾ ਵੀ ਜ਼ਰੂਰ ਪਿਆਰ ਦਿਆ ਕਰੋ। ਤੇ ਇਹਦੇ ਨਾਲ ਹੀ ਆਪਾਂ ਵੀਡੀਓ the and ਕਰਦੇ ਹਾਂ। ਜੇਕਰ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਤੇ ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ। Bye bye, take care.